ਆਸਾ ਮਹਲਾ ਪਹਿਲਾ ਚਉਪਦੀ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਾਂ ਪੰਚ ਰਾਸੀ ਤਾਂ ਤੀਰਥ ਵਾਸੀ। ਘੁੰਗਰੂ ਵਾਜੈ ਜੇ ਮਨ ਲਾਗੈ, ਤੋ ਜਮ ਕਹਾ ਕਰੇ ਮੋਹ ਸਿਉ ਆਗੈ। ਰਹਾਉ। ਆਸ ਨਿਰਾਸੀ ਤੋ ਸੰਨਿਆਸੀ, ਜਾਂ ਜਤ ਜੋਗੀ ਤਾਂ ਕਾਇਆ ਭੋਗੀ। ਦਇਆ ਦਿਗੰਬਰ ਦੇ ਵਿਚਾਰੀ, ਆਪ ਮਰੈ ਅਵਰਾ ਨ ਮਾਰੀ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਏਕ ਤੂੰ ਹੋਰ ਵੇਸ ਬਹੁ ਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਜੀ ਦਾ ਆਸਾ ਰਾਗ ਅੰਦਰ ਇਹ ਪੰਜੀਵਾਂ ਸ਼ਬਦ ਹੈ। ਸ਼ਬਦ ਦੀ ਰਾਹੋਂ ਦੀ ਪੰਕਤੀ, ਜਿਸ ਵਿੱਚ ਕੇਂਦਰੀ ਭਾਵ ਹੁੰਦਾ ਹੈ, ਘੁੰਗਰੂ ਵਾਜੈ ਜੇ ਮਨ ਲਾਗੈ। ਕੁਝ ਲੋਕ ਘੁੰਗਰੂ ਛਣਕਾ ਕੇ, ਘੁੰਗਰੂ ਵਜਾ ਕੇ ਆਪਣੇ ਆਪ ਨੂੰ ਧਾਰਮਿਕ ਅਖਵਾਉਂਦੇ ਸਨ ਤੇ ਗੁਰੂ ਸਾਹਿਬ ਇੱਥੇ ਕਹਿ ਰਹੇ ਨੇ ਕਿ ਜੇ ਬੰਦਾ ਘੁੰਗਰੂ ਵਾਜੈ ਜੇ ਮਨ ਲਾਗੈ, ਜੇ ਕਿਸੇ ਬੰਦੇ ਦਾ ਮਨ ਪ੍ਰਭੂ ਦੇ ਚਰਨਾਂ ਨਾਲ ਲੱਗ ਜਾਏ ਤਾਂ ਹੀ ਸਮਝੋ ਉਸਦੇ ਘੁੰਗਰੂ ਵਜਾਣੇ ਕਿਸੇ ਕੰਮ ਹਨ। ਐਵੇਂ ਘੁੰਗਰੂ ਵਜਾ ਕੇ ਕੋਈ ਆਪਣੇ ਆਪ ਨੂੰ ਧਾਰਮਿਕ ਸਮਝੇ ਵੀ ਕੁਛ ਇਹਨੇ ਵਜਾਉਣ ਨਾਲ, ਕੋਈ ਢੋਲਕੀਆਂ ਵਜਾਉਣ ਨਾਲ, ਕੋਈ ਸਾਜ਼ ਵਜਾਉਣ ਨਾਲ ਕੋਈ ਧਰਮੀ ਹੋ ਜਾਂਦਾ ਹੈ। ਕੇਵਲ ਕਿਸੇ ਸਾਜ਼ ਨਾਲ ਕੋਈ ਧਰਮੀ ਨਹੀਂ ਬਣਦਾ। ਜੇ ਮਨ ਲਾਗੈ, ਜੇ ਪਰਮਾਤਮਾ ਨਾਲ ਮਨ ਲੱਗੇ ਤਾਂ ਹੀ ਸਾਡੇ ਉਹ ਸਾਜ਼ ਵਜਾਣੇ ਵੀ ਸਫਲ ਨੇ। ਹੁਣ ਅਸੀਂ ਇਸ ਨੂੰ ਆਪਣੀ ਕੌਮ ਤੇ ਟੁਕਾ ਕੇ ਦੇਖੀਏ। ਕੀਰਤਨ ਦਰਬਾਰਾਂ ਦੇ ਦਰਬਾਰ ਹੋ ਰਹੇ ਨੇ, ਕੀਰਤਨ ਬੜੀਆਂ ਸੁਰੀਲੀਆਂ ਆਵਾਜ਼ਾਂ ਵਿੱਚ ਗਾਇਆ ਜਾ ਰਿਹਾ ਹੈ, ਲੇਕਿਨ ਲੋਭ ਅੰਦਰ ਕੁੱਟ-ਕੁੱਟ ਕੇ ਭਰਿਆ ਹੈ। ਰੇਟ ਫਿਕਸ ਹੋਏ ਨੇ, ਇੱਕ ਘੰਟਾ ਪੌਣਾ ਘੰਟਾ ਕੀਰਤਨ ਕਰਨ ਦੇ ਕਈ ਕਈ ਹਜ਼ਾਰਾਂ ਰੇਟ ਫਿਕਸ ਨੇ। ਤੋ ਫਿਰ ਇਹ ਅਗਰ ਮਨ ਪ੍ਰਭੂ ਨਾਲ ਲੱਗਾ ਹੋਵੇ, ਫਿਰ ਇੰਨਾ ਲੋਭ ਲਾਲਚ ਕਿਉਂ ਹੋਵੇ? ਇਸ ਦਾ ਮਤਲਬ ਹੈ ਕੋਈ ਪੈਸੇ ਵਾਲਾ ਅਮੀਰ ਬੰਦਾ ਹੀ ਕੀਰਤਨ ਕਰਵਾ ਸਕੇਗਾ ਕਿਸੇ ਅੱਛੇ ਰਾਗੀ ਦਾ, ਕਿਸੇ ਗਰੀਬ ਗੁਰਬੇ ਦੇ ਵਾਸਤੇ ਗੱਲ ਨਹੀਂ ਰਹੀ ਉਹ। ਤੋ ਫਿਰ ਇਹ ਇਹ ਸਾਡੇ ਘੁੰਗਰੂ ਵਜਾਣੇ, ਸਾਡੇ ਨਾਚ ਨਚਾਣੇ ਜਾਂ ਸਾਜ਼ ਬਾਜ਼ ਵਜਾਣੇ, ਇਹ ਤਾਂ ਹੀ ਸ਼ੋਭਦੇ ਹਨ ਕਿ ਉਸ ਕੀਰਤਨ 'ਚੋਂ ਪ੍ਰਭੂ ਦਾ ਪਿਆਰ ਪ੍ਰਗਟ ਹੋਵੇ, ਸਾਡੇ ਅੰਦਰ ਵੀ ਹੋਵੇ ਤੇ ਦੂਜਿਆਂ ਵਿੱਚ ਵੀ ਉਹ ਪਿਆਰ ਪ੍ਰਗਟ ਹੋ ਸਕੇ। ਉਹ ਕੀਰਤਨ ਕਰਨ ਵਾਲਾ, ਉਹ ਸਾਜ਼ ਬਾਜ਼ ਵਜਾਉਣ ਵਾਲਾ ਜਾਂ ਉਹਨਾਂ ਦੇ ਉੱਤੇ ਕੀਰਤਨ ਕਰਨ ਵਾਲਾ ਜਾਂ ਬਾਣੀ ਗਾਉਣ ਵਾਲਾ ਜਾਂ ਕੋਈ ਨੱਚਣ ਕੁੱਦਣ ਵਾਲਾ ਸਾਜ਼ਾਂ ਬਾਜ਼ਾਂ ਤੇ ਗੱਲ ਤੇ ਤਾਂ ਹੈ ਤੇ ਜੇ ਉਹ ਨਾਚ ਰੇ ਮਨ ਗੁਰ ਕੇ ਆਗੈ। ਜੇ ਗੁਰੂ ਦੀ ਬਾਣੀ ਦੇ ਉੱਤੇ ਕਿਸੇ ਦਾ ਮਨ ਉਸਦੇ ਵੱਸ ਵਿੱਚ ਹੈ, ਮਨ ਗੁਰੂ ਦੀ ਬਾਣੀ ਸੁਣ ਕੇ ਖੁਸ਼ ਹੁੰਦਾ, ਨੱਚਦਾ, ਤੇ ਫਿਰ ਤੇ ਗੱਲ ਬਣਦੀ ਹੈ। ਤੇ ਜੇ ਕੇਵਲ ਸਰੀਰਕ ਨਾਚ ਹੀ ਨੇ ਤੇ ਕਿਸੇ ਕੰਮ ਨਹੀਂ। ਖਾਲੀ ਸੁੱਕੇ ਸਾਜ਼ਾਂ ਦਾ ਕੋਈ ਲਾਭ ਨਹੀਂ। ਜੇ ਉਹ ਸਾਜ਼ ਕੀਰਤਨ ਦਾ ਆਨੰਦ ਮਾਣਨ ਵਾਸਤੇ ਹਨ ਤੇ ਸੁਰਤੀ ਸਾਡੀ ਸ਼ਬਦ ਹੀ ਜੁੜੀ ਹੈ, ਸ਼ਬਦ ਸੁਰਤ ਦਾ ਮੇਲ ਹੈ, ਫਿਰ ਤੇ ਉਹ ਲਾਭ ਹੈ। ਗੁਰੂ ਸਾਹਿਬ ਇਹ ਗੱਲ ਸਮਝਾਉਣਾ ਚਾਹੁੰਦੇ ਨੇ ਕਿ ਘੁੰਗਰੂ ਵਾਜੈ ਜੇ ਮਨ ਲਾਗੇ, ਜੇ ਮਨ ਲੱਗੇ, ਮਨ ਸਾਡਾ ਲੱਗਿਆ ਕਿ ਨਹੀਂ ਰੱਬ ਰੱਬ ਦੇ ਨਾਮ ਨਾਲ, ਸੁਰਤੀ ਉਹਦੇ ਵਿੱਚ ਜੁੜੀ ਕਿ ਨਹੀਂ, ਇਹ ਇਹ ਦੇਖਣ ਵਾਲੀ ਚੀਜ਼ ਹੈ। ਤੋ ਜਮ ਕਹਾ ਕਰੇ ਮੋ ਸਿਉ ਆਗੈ। ਜੇ ਐਸੇ ਕਿਸੇ ਦਾ ਮਨ ਉਸ ਪ੍ਰਭੂ ਨਾਲ ਜੁੜਿਆ ਹੈ ਤੇ ਫਿਰ ਐਸੇ ਬੰਦੇ ਦਾ ਜਮ ਵੀ ਕੁਝ ਨਹੀਂ ਵਿਗਾੜ ਸਕਦੇ। ਉੱਥੇ ਧਰਮਰਾਜ ਵੀ ਭੇਟਾ ਲੈ ਕੇ ਹਾਜ਼ਰ ਹੁੰਦਾ ਹੈ ਤੇ ਉਹ ਵੀ ਕੁਝ ਵਿਗਾੜ ਨਹੀਂ ਸਕਦੇ, ਕਿਉਂਕਿ ਐਸੇ ਉੱਚੇ ਸੁੱਚੇ ਜੀਵਨ ਦਾ ਮਾਲਕ ਬੰਦਾ ਮਾਲਕ ਦੀ ਦਰਗਾਹ ਵਿੱਚ ਦਰਗਾਹ ਵਿੱਚ ਆਦਰ ਪਾਉਂਦਾ, ਸਤਿਕਾਰ ਪਾਉਂਦਾ ਹੈ। ਤੋ ਗੱਲ ਇਹ ਹੈ ਕਿ ਅਸੀਂ ਪਾਠ ਪੂਜਾ ਕਰਦੇ ਹਾਂ, ਕੀਰਤਨ ਕਰਦੇ ਹਾਂ, ਕਥਾਵਾਚਕ ਹਾਂ, ਇਹ ਸਾਰੀ ਚੀਜ਼ ਦਾ ਸਿੱਟਾ ਇਹ ਨਿਕਲਣਾ ਚਾਹੀਦਾ ਹੈ ਕਿ ਸਾਡੇ ਅੰਦਰ ਧਾਰਮਿਕ ਆਸਥਾ ਪ੍ਰਬਲ ਹੋ ਜਾਏ, ਅਸੀਂ ਪ੍ਰਭੂ ਦਾ ਅਨੁਭਵ ਕਰ ਲਈਏ, ਆਪਣੇ ਜੀਵਨ ਦਾ ਮਨੋਰਥ ਸਮਝ ਲਈਏ। ਜੇ ਉਹ ਸਮਝਿਆ ਹੀ ਨਹੀਂ, ਅਨੁਭਵ ਵਾਲੇ ਪਾਸੇ ਅਸੀਂ ਗਏ ਹੀ ਨਹੀਂ, ਪ੍ਰਭੂ ਨਾਲ ਪਿਆਰ ਬਣਿਆ ਹੀ ਨਹੀਂ, ਤੇ ਸਾਡੇ ਪੂਜਾ ਪਾਠ ਸਭ ਕੁਝ ਕਰਮਕਾਂਡ ਹੀ ਬਣ ਜਾਂਦਾ। ਪਾਠ ਕਰਨਾ ਵੀ ਕਰਮਕਾਂਡ ਹੈ। ਅਗਰ ਪਾਠ ਜਿਸ ਦਾ ਕਰ ਰਹੇ, ਜਿਸ ਬਾਣੀ ਦਾ ਪਾਠ ਕਰ ਰਹੇ ਹਾਂ, ਉਹਦੇ ਤੇ ਸਾਡਾ ਵਿਸ਼ਵਾਸ ਨਹੀਂ, ਪ੍ਰਤੀਤ ਨਹੀਂ, ਉਹਨੂੰ ਮੰਨਦੇ ਨਹੀਂ ਹਾਂ, ਉਹਦੇ ਤੇ ਤੁਰਦੇ ਨਹੀਂ ਹਾਂ, ਫਿਰ ਪਾਠ ਪੜਿਓ ਹਰ ਵੇਦ ਵਿਚਾਰਿਓ, ਫਿਰ ਬੇਸ਼ੱਕ ਪਾਠ ਪੜ੍ਹ ਲਈਏ, ਵੇਦ ਵਿਚਾਰ ਲਈਏ, ਨਿਵਲ ਭੁਯੰਗਮ ਸਾਧੇ, ਪੰਜ ਜਨਾਂ ਸੁ ਸੰਗ ਨਾ ਛੁਟਕਿਓ, ਅਧਿਕ ਓਹੰ ਬੁੱਧ ਬਾਂਧੇ। ਪਾਠ ਪੜ੍ਹੇ, ਵੇਦਾਂ ਦੀ ਵਿਚਾਰ ਕੀਤੀ, ਹੋਰ ਕਿਉਂ ਨੇਲੀ ਕਰਮ ਕੀਤੇ, ਲੇਕਿਨ ਮਨ ਵਸ ਨਹੀਂ ਆਇਆ ਤੇ ਕਿਸੇ ਕੰਮ ਨਹੀਂ। ਅਸੀਂ ਆਸਾ ਦੀ ਵਾਰ ਰੋਜ਼ ਸੁਣਦੇ ਹਾਂ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ, ਪੜ੍ਹ ਪੜ੍ਹ ਬੇੜੀ ਪਾਈਏ, ਪੜ੍ਹ ਪੜ੍ਹ ਗੱਡੀਏ ਖਾਤ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ। ਤੇ ਮਹਾਰਾਜ ਕਹਿੰਦੇ ਪਈ ਪੜ੍ਹੀ ਜਾਓ, ਇਹ ਲਾਭ ਤਾਂ ਹੀ ਹੈ। ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਚਖਨਾ ਚਾਖ। ਬਾਕੀ ਸਭ ਹਉਮੈ ਦੀ ਚਖਾਈ ਨੇ ਨਿਰੀਆਂ। ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ। ਸਾਡੇ ਪੜ੍ਹੇ ਦਾ ਤਾਂ ਲਾਭ ਹੈ ਕਿ ਉਹ ਲੇਖੇ ਇੱਕ ਗੱਲ ਜਿਹੜੀ ਪ੍ਰਭੂ ਪਿਆਰ ਵਾਲੀ, ਪ੍ਰਭੂ ਪ੍ਰੀਤ ਵਾਲੀ, ਉਹ ਬਣ ਜਾਵੇ, ਪ੍ਰਭੂ ਅਨੁਭਵ ਵਾਲੀ। ਤੇ ਉਹ ਗੱਲ ਨਹੀਂ ਬਣੀ ਤੇ ਇਹ ਸਾਰੀ ਮਿਹਨਤ ਖੱਜ। ਅਸੀਂ ਦਹੀਂ ਕਿਉਂ ਰਿੜਕਦੇ ਹਾਂ? ਬਈ ਵਿੱਚੋਂ ਮੱਖਣ ਨਿਕਲ ਆਵੇ। ਤੇ ਜੇ ਦਹੀਂ ਰਿੜਕਣ ਦੀ ਜਾਂਚ ਨਹੀਂ, ਸਾਨੂੰ ਵਿਧੀ ਨਹੀਂ ਪਤਾ, ਰਿੜਕੀ ਜਾ ਰਹੇ ਹਾਂ, ਰਿੜਕੀ ਜਾ ਰਹੇ ਹਾਂ, ਸਾਡੇ ਕੋਲੋਂ ਮੱਖਣ ਨਹੀਂ ਰਿਸ ਰਿਹਾ, ਇਹਦਾ ਮਤਲਬ ਸਾਡਾ ਤਰੀਕਾ ਠੀਕ ਨਹੀਂ ਹੈ, ਅਸੀਂ ਗਲਤ ਕਰ ਰਹੇ ਹਾਂ, ਗਲਤ ਤਰੀਕੇ ਨਾਲ ਕਰ ਰਹੇ ਹਾਂ। ਤੋ ਇਹ ਜਿਹੜੇ ਧਾਰਮਿਕ ਲੋਕ ਘੁੰਗਰੂ ਵਗੈਰਾ ਵਜਾ ਕੇ, ਰਾਸ ਲੀਲਾ ਕਰਕੇ, ਨੱਚ ਕੁੱਦ ਕੇ ਉਹ ਆਪਣੇ ਪਾਸੋਂ ਸਮਝਦੇ ਹਨ ਵੀ ਧਾਰਮਿਕ ਕੋਈ ਲੀਲਾ ਹੋ ਰਹੀ ਹੈ, ਧਾਰਮਿਕ ਕਰਮ ਹੋ ਰਿਹਾ ਹੈ। ਤੇ ਗੁਰੂ ਸਾਹਿਬ ਨੂੰ ਸਮਝਾ ਰਹੇ ਨੇ ਵੀ ਇਹਨਾਂ ਕਰਮਾਂ ਦਾ ਲਾਭ ਤਾਂ ਹੈ ਕਿ ਜੇ ਸਾਡਾ ਮਨ ਪ੍ਰਭੂ ਚਰਨਾਂ ਨਾਲ ਲੱਗ ਜਾਏ, ਪ੍ਰਭੂ ਪ੍ਰੀਤ ਬਣ ਜਾਏ, ਸਿਮਰਨ ਵਾਲੇ ਪਾਸੇ ਮਨ ਤੁਰ ਪਵੇ। ਨਹੀਂ ਤੇ ਜੇ ਅੰਦਰੋਂ ਮਨ ਥੋਥਾ ਹੈ, ਖਾਲੀ ਹੈ, ਤੇ ਇਹ ਸਾਰੇ ਰੋਜ਼ੀ ਰੋਟੀਆਂ ਕਾਰਨ ਪੂਰੇ ਤਾਲ ਵਾਲੀ ਗੱਲ ਹੀ ਹੈ। ਵਿਦਿਆ ਵਿਚਾਰੀ ਤਾਂ ਕੋਈ ਬੜਾ ਵਿਦਿਆਵਾਨ ਹੈ, ਉਹਨੇ ਬੜੇ ਵੇਦ ਸ਼ਾਸਤਰ ਪੜ੍ਹੇ ਨੇ, ਬਹੁਤ ਧਾਰਮਿਕ ਗ੍ਰੰਥ ਪੋਥੀਆਂ ਪੜ੍ਹੇ ਨੇ, ਉਹ ਵਿਚਾਰ ਵੀ ਸਕਦਾ, ਪੜ੍ਹ ਕੇ ਸੁਣਾ ਵੀ ਸਕਦਾ ਹੈ।
ਤੇ ਉਹ ਤਾਂ ਮੰਨਿਆ ਜਾਏਗਾ ਕੋਈ ਵਿਦਵਾਨ ਹੈ, ਪੜ੍ਹਿਆ ਲਿਖਿਆ ਹੈ, ਪਰਉਪਕਾਰੀ, ਜੇ ਉਹ ਉਸ ਵਿੱਦਿਆ ਚੋਂ ਉਹ ਪਰਉਪਕਾਰੀ ਬਣ ਜਾਏ। ਕੋਈ ਡਾਕਟਰ ਹੈ, ਇੰਨੀ ਮਿਹਨਤ ਕਰਕੇ ਉਹ ਡਾਕਟਰ ਬਣਿਆ ਹੈ, ਤੇ ਜੇ ਦੁਨੀਆ ਦੇ ਸਹੀ ਇਲਾਜ ਕਰੇ ਨਾ, ਦੁਨੀਆ ਦੀ ਸਿਹਤ ਦਾ ਖਿਆਲ ਰੱਖੇ, ਦੁਨੀਆ ਨੂੰ ਦੁੱਖਾਂ ਰੋਗਾਂ ਦੇ ਦੁੱਖਾਂ ਚੋਂ ਬਚਾਵੇ, ਜੋ ਆਪ ਹੀ ਦੁੱਖ ਵਧਾਈ ਜਾਏ, ਆਪ ਹੀ ਰੋਗ ਵਧਾਈ ਜਾਏ, ਆਪ ਹੀ ਬਿਲਾ ਵਜ੍ਹਾ ਦੇ ਟੈਸਟ ਕਰਵਾਈ ਜਾਏ ਲੋਕਾਂ ਨੂੰ ਲੁੱਟਣ ਵਾਸਤੇ, ਤੇ ਫਿਰ ਉਹ ਉਹ ਕਿਸ ਵਾਸਤੇ ਪੜ੍ਹਿਆ? ਤੋ ਇਹੋ ਹੀ ਗੱਲ ਹੈ ਕਿ ਪੜ੍ਹਿਆ ਲਿਖਿਆ ਬੰਦਾ ਅਗਰ ਆਪਣੀ ਪੜ੍ਹਾਈ ਨੂੰ ਹੀ ਸੰਸਾਰ ਨੂੰ ਦੀ ਲੁੱਟ ਖਸੁੱਟ ਦਾ ਜ਼ਰੀਆ ਬਣਾ ਲਵੇ, ਕਿਉਂਕਿ ਪੜ੍ਹੇ ਲਿਖੇ ਕੋਲ ਜ਼ਰੀਏ ਹੁੰਦੇ ਨੇ, ਪੜ੍ਹਿਆ ਲਿਖਿਆ ਉੱਚੇ ਅਹੁਦਿਆਂ 'ਤੇ ਜਾਂਦਾ ਹੈ, ਤੇ ਉਹਨਾਂ ਅਹੁਦਿਆਂ 'ਤੇ ਬਹਿ ਕੇ ਉਹ ਲੁੱਟ ਖਸੁੱਟ ਕਰੇ ਜਾਂ ਬੇਇਨਸਾਫੀਆਂ ਕਰੇ, ਤੇ ਉਹਦੀ ਵਿੱਦਿਆ ਕਾਹਦੀ ਹੈ? ਕਾਹਦਾ ਵਿੱਦਿਆਵਾਨ ਹੈ ਉਹ? ਅਨਪੜ੍ਹ ਸਮਝੋ ਉਸਨੂੰ, ਉਹ ਅਨਪੜ੍ਹ ਤੋਂ ਵੀ ਗਿਆ ਗੁਜ਼ਰਿਆ। ਤੋ ਵਿੱਦਿਆ ਵਿਚਾਰੀ ਤਾਂ ਤਾਂ ਕਿਸੇ ਨੂੰ ਵਿੱਦਿਆ ਵਿਚਾਰੀ ਜਾਂ ਅਸੀਂ ਐਜੂਕੇਟਿਡ ਪਰਸਨ ਕਹਿ ਸਕਦੇ ਹਾਂ, ਪੜ੍ਹਿਆ ਲਿਖਿਆ ਵਿਦਵਾਨ ਕਹਿ ਸਕਦੇ ਹਾਂ, ਜਾਂ ਉਹ ਪਰਉਪਕਾਰੀ ਹੈ, ਸੰਸਾਰ ਦਾ ਭਲਾ ਲੋਚਦਾ ਆਪਣੀ ਵਿੱਦਿਆ ਦੇ ਰਾਹੀਂ। ਜਾਂ ਪੰਚ ਰਾਸੀ ਤਾਂ ਤੀਰਥ ਵਾਸੀ, ਜੇ ਉਸਨੇ ਆਪਣੇ ਪੰਜ ਵਸ ਕੀਤੇ ਹੋਏ ਨੇ, ਵਿਕਾਰਾਂ ਉੱਤੇ ਉਸਦਾ ਵਸ ਹੈ, ਕਾਬੂ ਹੈ, ਇਹਨਾਂ ਦੇ ਕਾਬੂ ਹੋ ਕੇ ਕੋਈ ਗਲਤ ਕੰਮ ਨਹੀਂ ਕਰਦਾ, ਵਿਕਾਰੀ ਜੀਵਨ ਨਹੀਂ ਜਿਉਂਦਾ, ਤਾਂ ਤੀਰਥ ਵਾਸੀ। ਫਿਰ ਉਹਦਾ ਕਿਸੇ ਤੀਰਥ ਤੇ ਵਸਣ ਦਾ ਕੋਈ ਲਾਭ ਹੈ? ਤੇ ਤੀਰਥਾਂ ਤੇ ਵਸ ਕੇ ਵੀ ਜੇ ਅੰਦਰ ਉਸਦੇ ਕਾਮ ਕ੍ਰੋਧ ਲੋਭ ਮੋਹ ਭਰਿਆ ਪਿਆ ਹੈ, ਤੇ ਫਿਰ ਉਹਦਾ ਕੋਈ ਫਾਇਦਾ ਨਹੀਂ। ਉਸ ਤੀਰਥ ਇਸ਼ਨਾਨ ਦਾ, ਤੀਰਥਾਂ ਕੋਲ ਵਸਣ ਦਾ ਵੀ ਕੋਈ ਲਾਭ ਨਹੀਂ ਉਸਦਾ। ਆਸ ਨਿਰਾਸੀ ਤੋ ਸੰਨਿਆਸੀ, ਘਰ ਬਾਰ ਛੱਡ ਕੇ ਕੋਈ ਸੁਆਹ ਮਲ ਕੇ ਆਖੇ ਮੈਂ ਸੰਨਿਆਸੀ ਹੋ ਗਿਆ, ਨਹੀਂ। ਆਸ ਨਿਰਾਸੀ, ਜਿਸਨੇ ਆਪਣੇ ਅੰਦਰੋਂ ਬੇਮਤਲਬ ਦੀਆਂ ਆਸਾਂ ਤਿਆਗ ਦਿੱਤੀਆਂ, ਬੇਲੋੜੀ ਰੀਸ ਸੰਸਾਰ ਨਾਲ ਜਿਹੜੀ ਬਈ ਉਹ ਇਹ ਪ੍ਰਾਪਤ ਕਰ ਗਿਆ ਤੇ ਮੈਂ ਵੀ ਕਰ ਲਵਾਂ, ਮੈਨੂੰ ਇਹ ਨਹੀਂ, ਮੈਨੂੰ ਉਹ ਨਹੀਂ, ਜਿਹਦੀਆਂ ਮੰਗਾਂ ਨਹੀਂ ਮੁੱਕੀਆਂ, ਜੋ ਸਾਰੀ ਜ਼ਿੰਦਗੀ ਮੰਗਤਾ ਹੀ ਬਣਿਆ ਰਿਹਾ, ਉਸ ਦੇ ਅੰਦਰੋਂ ਸੰਸਾਰ ਦੀਆਂ ਝੂਠਾਂ ਝੂਠੀਆਂ ਆਸਾਂ ਹੀ ਨਹੀਂ ਮੁੱਕੀਆਂ। ਇੱਕ ਤੇ ਹੁੰਦਾ ਆਪਣੀ ਜ਼ਿੰਦਗੀ ਦੀਆਂ ਜ਼ਰੂਰਤਾਂ ਜੋ ਪ੍ਰਭੂ ਨੇ ਬਣਾਈਆਂ ਨੇ, ਉਹਨਾਂ ਤੱਕ ਸੀਮਿਤ ਰਹਿਣਾ। ਇੱਕ ਹੁੰਦਾ ਜ਼ਰੂਰਤਾਂ ਪੂਰੀਆਂ ਹੋ ਰਹੀਆਂ ਨੇ, ਲੇਕਿਨ ਲੋਭ ਨਹੀਂ ਸਾਡਾ ਮੁੱਕਦਾ ਪਿਆ, ਅੱਗੇ ਹੋਰ ਹੋਰ ਆਸਾਂ, ਹੋਰ ਹੋਰ ਆਸਾਂ ਬਣਾਈ ਫਿਰਦੇ ਹਾਂ ਅਸੀਂ। ਤੋ ਐਸਾ ਆਸ ਆਸ ਆਸਾਂ ਵਾਲਾ ਜਿਹੜਾ ਬੰਦਾ ਹੈ, ਉਹਦਾ ਸੰਨਿਆਸੀ ਹੋਣ ਦਾ ਕੋਈ ਫਾਇਦਾ ਨਹੀਂ ਹੈ। ਆਸ ਨਿਰਾਸੀ ਤੋ ਸੰਨਿਆਸੀ, ਜੇ ਅਸੀਂ ਆਸਾ ਮਨਸਾ ਸਗਲ ਤਿਆਗੈ ਜਗ ਤੇ ਰਹੈ ਨਿਰਾਸਾ, ਇਹ ਅਵਸਥਾ ਹੈ ਤਾਂ ਸਮਝੋ ਅਸੀਂ ਸੰਨਿਆਸੀ ਹਾਂ। ਫਿਰ ਘਰ ਬੈਠੇ ਵੀ, ਫਿਰ ਘਰ ਗ੍ਰਸਤੀਆਂ ਦੇ ਭੋਗ ਭੋਗਦਿਆਂ, ਸੰਸਾਰ ਖਾਂਦਿਆਂ ਪੀਂਦਿਆਂ ਪਹਿਨਦੇ, ਸਤਿਗੁਰੂ ਪੂਰਾ ਭੇਟੀਐ ਪੂਰੀ ਹੋਵੈ ਜੁਗਤ, ਹੱਸਣ ਦੇ ਖੇਲਣ ਦੇ ਪਹਿਨਣ ਦੇ ਖਾਵਣ ਦੇ ਵਿੱਚ ਹੀ ਹੋਵੈ ਮੁਕਤ ਵਾਲਾ ਅਵਸਥਾ ਹੈ, ਉਹ ਹੈ ਅਸਲੀ ਸੰਨਿਆਸੀ। ਸੰਸਾਰ ਦੇ ਸਾਰੇ ਪਦਾਰਥ ਜ਼ਰੂਰਤ ਮੁਤਾਬਕ ਇਸਤੇਮਾਲ ਕਰਦਾ ਹੈ, ਉਹਨਾਂ ਦੀ ਕਮਾਈ ਵੀ ਕਰਦਾ ਹੈ, ਲੇਕਿਨ ਕਿਸੇ ਦਾ ਲੋਭ ਲਾਲਚ ਨਹੀਂ, ਬਹੁਤੀਆਂ ਆਸਾਂ ਨਹੀਂ ਬੰਨ੍ਹਦਾ। ਜਾਂ ਜਤ ਜੋਗੀ ਤਾਂ ਕਾਇਆ ਭੋਗੀ, ਤੇ ਜੇ ਕੋਈ ਸੰਸਾਰੀ ਜ਼ਿੰਦਗੀ ਜਿਉ ਰਿਹਾ, ਕਾਇਆ ਭੋਗੀ ਮੈਂ ਦੁਨੀਆ ਦੇ ਰਸਾਂ ਭੋਗਾਂ ਵਿੱਚ ਜ਼ਿੰਦਗੀ ਗੁਜ਼ਾਰ ਰਿਹਾ, ਗ੍ਰਸਤੀ ਜ਼ਿੰਦਗੀ ਗੁਜ਼ਾਰ ਰਿਹਾ ਹੈ, ਪਰ ਹੈ ਉਹ ਜਤ ਜੋਗੀ, ਜੋਗੀਆਂ ਵਾਲਾ ਜਤ, ਭਾਵ ਉਸਨੇ ਆਪਣੇ ਆਪ ਨੂੰ ਵਸ ਕਰਕੇ ਰੱਖਿਆ ਹੋਇਆ, ਵਿਕਾਰਾਂ ਵਾਲੇ ਪਾਸੋਂ ਰੋਕ ਕੇ ਰੱਖਿਆ ਹੋਇਆ ਹੈ, ਤਾਂ ਸਮਝੋ ਕਿ ਸਹੀ ਸੱਚਾ ਗ੍ਰਸਤੀ ਹੈ ਉਹ।
ਧਰਮ ਕਰਨ ਤਾਂ ਗ੍ਰਸਤ ਕਰ, ਨਹੀਂ ਤਾਂ ਕਰ ਬੈਰਾਗ। ਬੈਰਾਗੀ ਬੰਧਨ ਕਰੇ ਤਉ ਕੋ ਵੱਡੋ ਅਭਾਗ। ਗ੍ਰਸਤ ਵਿੱਚ ਰਹਿੰਦਿਆਂ ਅਗਰ ਅਸੀਂ ਵਿਰਾਗ ਧਾਰਨ ਕਰ ਸਕੀਏ, ਘਰ-ਬਾਰ ਛੱਡ ਕੇ ਜੰਗਲਾਂ ਬੇਲਿਆਂ ਵਿੱਚ ਜਾ ਕੇ ਕੋਈ ਆਖੇ ਜੀ ਵੀ ਮੈਂ ਇਕਾਂਤਵਾਸੀ ਹਾਂ, ਨਹੀਂ। ਜਿਸ ਹਿਰਦੈ ਥਾਇ ਇਕਾਂਤੀ ਉਹੀ ਹੈ, ਸੋ ਇਕਾਂਤੀ ਜਿਸ ਹਿਰਦੈ ਥਾਇ। ਉਹ ਬੰਦਾ ਇਕਾਂਤ ਵਿੱਚ ਹੈ ਸਮਝੋ ਜਿਸ ਦਾ ਹਿਰਦਾ ਟਿਕਾਣੇ ਹੈ। ਸੰਸਾਰ 'ਚ ਵਸਦਾ ਹੋਇਆ ਵੀ ਸੰਸਾਰ ਦੇ ਲੋਭ ਲਾਲਚ ਦੇ ਵਹਿਣ ਵਿੱਚ ਨਹੀਂ ਜਿਹੜਾ ਰੁੜਦਾ, ਉਸਨੇ ਆਪਣਾ ਆਪ ਸਾਂਭਿਆ ਹੋਇਆ ਮਾਨੋ, ਉਹ ਹੈ ਅਸਲੀ ਜੋਗੀ, ਉਹ ਹੈ ਅਸਲੀ ਸੰਨਿਆਸੀ, ਉਹ ਹੈ ਸੱਚਾ ਗ੍ਰਸਤੀ। ਔਰ ਗ੍ਰਸਤ ਵਿੱਚ ਰਹਿੰਦੇ ਉਹ ਧਰਮ ਦੀ ਕਮਾਈ ਕਰ ਰਿਹਾ। ਦਇਆ ਦਿਗੰਬਰ ਦੇਹ ਵਿਚਾਰੀ। ਦਿਗੰਬਰ ਹੁੰਦੇ ਨੇ ਜੈਨੀ ਲੋਕ, ਜਿਹੜੇ ਦਇਆ ਨੂੰ ਇੱਕ ਵਹਿਮ ਬਣਾ ਕੇ ਚੱਲਦੇ ਨੇ, ਬਹੁਤੇ ਹੀ ਵਹਿਮੀ ਬਣ ਗਏ ਦਇਆ ਉੱਪਰ। ਸਹੀ ਮਾਇਨੇ ਜਿਹੜੀ ਦਇਆ ਹੈ, ਕਿਸ ਤਰ੍ਹਾਂ ਦੀ ਜੀਵਨ ਦੀ ਦਇਆ ਕਿਸ ਤਰ੍ਹਾਂ ਕਰਨੀ ਹੈ ਬਈ ਕਿਸੇ ਦੇ ਬਾਰੇ ਭਲਾ ਸੋਚਣਾ, ਕਿਸੇ ਦੇ ਨਾਲ ਮਾੜਾ ਨਾ ਕਰਨਾ, ਐਸੀ ਦਇਆ ਕਿਸੇ ਕੋਲ ਹੈ ਤਾਂ ਸੱਚਾ ਦਿਗੰਬਰ ਹੈ। ਉਹ ਦੇਹ ਵਿਚਾਰੀ, ਆਪਣੀ ਦੇਹ ਦੀ ਵਿਚਾਰ ਕਰਦਾ ਵੀ ਮੇਰੀ ਦੇਹ ਰਾਹੀਂ ਕੋਈ ਮਾੜੇ ਕੰਮ ਨਾ ਹੋਣ, ਮੇਰੀ ਦੇਹ ਵਿਕਾਰੀ ਨਾ ਬਣ ਜਾਏ, ਮੇਰਾ ਸਰੀਰ ਕਿਸੇ ਦੇ ਨੁਕਸਾਨ ਨਾ ਕਰ ਲਵੇ, ਕਿਸੇ ਦਾ ਬੁਰਾ ਨਾ ਕਰੇ। ਇਸ ਤਰ੍ਹਾਂ ਅਗਰ ਆਪਣੇ ਆਪ ਨੂੰ, ਆਪਣੇ ਸਰੀਰ ਦਾ ਉਹ ਯੋਗ ਇਸਤੇਮਾਲ ਕਰਦਾ, ਅਯੋਗ ਇਸਤੇਮਾਲ ਨਹੀਂ ਕਰਦਾ, ਔਰ ਸੱਚੀ ਦਇਆ ਉਹਦੇ ਵਿੱਚ ਹੈ, ਵਹਿਮ ਵਾਲੀ ਦਇਆ ਨਹੀਂ, ਜਿਸ ਤਰ੍ਹਾਂ ਉਹ ਕਿ ਮਤਲਬ ਪਾਣੀ ਨਿਥਾਰ ਨਿਥਾਰ ਕੇ ਪੀਣਾ, ਆਪਣੀ ਗੰਦਗੀ ਫੋਲਣੀ, ਨੰਗੇ ਪੈਰੇ ਚੱਲਣਾ, ਬਈ ਪੈਰਾਂ ਥੱਲੇ ਕੀੜੇ ਆ ਕੇ ਮਰ ਜਾਣਗੇ, ਇਹ ਇੱਕ ਵਹਿਮ ਜਿਹਾ ਹੈ। ਉਹ ਜਿਸ ਨੇ ਜਿਉਣਾ, ਜਿਸ ਨੇ ਜਿਉਣਾ, ਜਿਸ ਨੇ ਮਰਨਾ, ਕੁਦਰਤ ਦੇ ਹੁਕਮ 'ਚ ਮਰਨਾ ਹੈ। ਇਸ ਕਿਸਮ ਦੇ ਵਹਿਮ ਨਾ ਪਾਲੇ। ਜਿਹੜਾ ਸਹੀ ਦਇਆ ਰੂਪੀ ਗੁਣ ਨੂੰ ਧਾਰਨ ਕਰੇ, ਉਹ ਹੈ ਸਹੀ ਦਿਗੰਬਰ, ਸਹੀ ਜੈਨੀ। ਆਪ ਮਰੈ ਅਵਰਾਂ ਨ ਮਾਰੇ। ਆਪ ਵਿਕਾਰਾਂ ਵਾਲੇ ਪਾਸੋਂ ਆਪਣੇ ਆਪ ਨੂੰ ਮਾਰ ਲਵੇ, ਆਪ ਬੁਰਾਈਆਂ ਤੋਂ ਆਪਣੇ ਆਪ ਨੂੰ ਰੋਕੇ। ਇਹ ਹੈ ਕਿ ਆਪ ਬੁਰਾਈਆਂ ਵਿੱਚ ਗ੍ਰਸਤ ਹੋ ਕੇ ਲੋਕਾਂ ਦਾ ਨੁਕਸਾਨ ਨਾ ਕਰੇ, ਦੂਜਿਆਂ ਨੂੰ ਮਾਰਦਾ ਨਾ ਫਿਰੇ, ਦੂਜਿਆਂ ਦੇ ਹੱਕ ਮਾਰੇ, ਦੂਜੇ ਦੀ ਜ਼ਿੰਦਗੀ ਲਵੇ। ਇਹਦੇ ਕੋਲੋਂ ਚੰਗਾ ਪਰ ਆਪਣੇ ਆਪੇ ਨੂੰ ਆਪਣੇ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਬੁਰੀਆਂ ਵਾਦੀਆਂ ਨੂੰ ਆਪਣੇ ਅੰਦਰੋਂ ਮਾਰੇ। ਜਿਹੜਾ ਦੂਜੇ ਭਾਵ ਵਾਲਾ ਜੀਵਨ ਹੈ, ਉਸ ਨੂੰ ਆਪਣੇ ਅੰਦਰੋਂ ਖਤਮ ਕਰੇ, ਹਉਮੈ ਨੂੰ ਮਾਰੇ। ਏਕ ਤੂੰ ਹੋਰ ਵੇਸ ਬਹੁਤੇਰੇ। ਪ੍ਰਭੂ, ਬੇਸ਼ੱਕ ਮੈਂ ਇਤਨਾ ਕੁਝ ਤੇਰੇ ਹੁਕਮ ਨਾਲ ਦੱਸ ਰਿਹਾ ਹਾਂ ਕਿ ਸੱਚਾ ਵਿਦਿਆ ਵਿਚਾਰੀ ਕੌਣ ਹੈ, ਸੱਚਾ ਤੀਰਥਵਾਸੀ ਕੌਣ ਹੈ, ਸੱਚਾ ਨਾਚ ਨੱਚਣ ਵਾਲਾ ਕੌਣ ਹੈ, ਸੱਚਾ ਸੰਨਿਆਸੀ ਕੌਣ ਹੈ, ਪਰ ਪ੍ਰਭੂ ਹੈ ਤੇ ਸਾਰੇ ਤੇਰੇ ਹੀ ਵੇਸ ਨੇ। ਏਕ ਤੂੰ ਹੋਰ ਵੇਸ ਬੁਤੇਰੇ, ਤੂੰ ਹੈ ਤੇ ਇੱਕੋ ਹੀ ਹੈ, ਇਹ ਤੇਰੇ ਹੀ ਅਨੇਕਾਂ ਕਿਸਮ ਦੇ ਵੇਸ ਨੇ। ਮੈਂ ਕਿਸੇ ਨੂੰ ਮਾੜਾ ਵੀ ਨਹੀਂ ਕਹਿ ਸਕਦਾ। ਨਾਨਕ ਜਾਣੈ ਚੋਜ ਨਾ ਤੇਰੇ। ਇਹ ਮੈਂ ਨਾਨਕ ਦਾ ਤੇਰੇ ਸਾਰੇ ਚੋਜ, ਤੇਰੇ ਸਾਰੇ ਕੌਤਕ ਜਾਣ ਵੀ ਨਹੀਂ ਸਕਦਾ ਕਿ ਐਸੀ ਖੇਡ ਸੰਸਾਰ ਤੇ ਕਿਉਂ ਚੱਲ ਰਹੀ ਹੈ, ਕਿੱਧਰ ਕਿੱਧਰ ਤੂੰ ਦੁਨੀਆ ਲਗਾ ਕੇ ਰੱਖੀ ਹੈ, ਤੇ ਤੇਰੀ ਹੈ ਸਾਰੀ, ਤੇਰੀ ਮਿਹਰ ਹੈ ਸਾਰੀ, ਤੇਰੀ ਹੀ, ਤੇਰੇ ਹੀ ਰੂਪ ਹਨ। ਇਹ ਤੂੰ ਹੀ ਮਿਹਰ ਕਰੇ ਤੇ ਸਾਨੂੰ ਸੱਚਾ ਆਤਮਿਕ ਜੀਵਨ ਜਿਹੜਾ ਹੈ ਉਸ ਦੀ ਬਖਸ਼ਿਸ਼ ਕਰੇ ਕਿ ਇਹ ਪ੍ਰਮ ਇਹ ਪਿਰਮ ਪਿਆਲਾ ਖਸਮ ਕਾ ਜਿਹ ਭਾਵੈ ਤਿਹ ਦੇ। ਤੂੰ ਹੀ ਆਪਣੀ ਬੰਦਗੀ ਭਗਤੀ ਦਾ ਸੱਚਾ ਪਿਆਲਾ ਸਾਨੂੰ ਬਖਸ਼ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।